ਇਪਕ ਮਤਮਾਨ ਨੂੰ ਸਮਝਾਓ ਮਾੜੀ ਮੋਢੀ ਸ਼ਰਮ ਕਰੇ ਯਾਰ ਹੋਸ਼ ਕਰੇ ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ ਕਿੱਥੇ ਸੀ ਸਰਕਾਰ ਉਹਨਾਂ ਨੂੰ ਧੱਕਾ ਕਰਿਆ ਕਿੱਥੇ ਰੋਕਿਆ ਉਹਨਾਂ ਨੂੰ ਮੈਂ 3 ਮਹੀਨੇ ਮੰਤਰੀ ਰਿਹਾ ਬੁੱਕ ਮੰਤਰੀ ਰਿਹਾ ਕਦੇ ਉਹਨੂੰ ਰੋਕਿਆ ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ ਦੇਖੋ ਮੈਂ ਜਾਣਾ ਇਸ ਸੰਗੋਠ ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ ਇਸ ਤਰ੍ਹਾਂ ਇਹ ਕੋਈ ਗੱਲ ਹੈ ਯਾਰ ਨਹੀਂ ਨਹੀਂ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਇਹਨਾਂ ਦੇ ਪਾਥੀਆਂ ਪੈਣੀਆਂ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚ ਰੋਕ ਲਿਆ ਤੁਸੀਂ ਕਰਦੇ ਆਪ ਬਾਹਰ ਨਿਕਲਦੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫਿਰ ਤੁਹਾਨੂੰ ਪਤਾ ਲੱਗੇਗਾ ਜੇ ਪਾਥੀਆਂ ਨਾ ਪਈਆਂ ਤਾਂ ਚਰਨੀ ਚੰਨੀ ਨਾ ਕਿਉ ਜੇ ਤੁਹਾਨੂੰ ਲੋਕਾਂ ਨੇ ਡਰੇ ਨਾ ਮਾਰੇ ਤਾਂ ਚਰਨੀ ਚੰਨੀ ਨਾ ਕਿਉ ਆਓ ਜਰਾ ਕਰਾਂ ਲੋਕਾਂ ਦੇ ਵਿੱਚ ਕੱਲੇ ਮੈਂ ਇਕੱਲਾ ਨਿਕਲਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖੜਨ ਤੇ ਆਏ ਤਾਂ ਚੌਂਕੇ ਰਹੇ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਤੇ ਅੱਜ ਅਣ एलानੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਖੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਪਿੰਡਾਂ ਦੇ ਲੋਕਾਂ ਨੂੰ ਕਿ ਜਦ ਵੀ ਇਹਨਾਂ ਦਾ ਲੀਡਰ ਆਉਂਦਾ ਹੈ ਉਹਨੂੰ ਪੁੱਛੋ ਕਿ ਆਹ ਜਿਹੜੀ ਹੌਸ ਅਰੈਸਟ ਕੀਤੀ ਹੋਈ ਹੈ ਆਹ ਜਿਹੜੀ ਸੰਗਰੂਰ ਦੇ ਵਿੱਚ ਤਾਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਕਰਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹਣਾ ਹੈ ਕਿ ਕਿੰਨੀ ਕਿ ਦਿਨ ਰੋਕੋਗੇ ਜਿਹੜੀ ਕੱਖਾਂ ਦੇ ਵਿੱਚ ਆਗ ਹੈ ਉਹ ਬਹੁਤੀ देर ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਭੜਕਣਾ ਹੀ ਭੜਕਣਾ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਪੰਜਾਬ ਪੁਲਿਸ ਟਕੇਸ਼ਾਈ ਤੇ ਉਤਰੀ ਹੋਈ ਹੈ ਮੈਂ ਸੰਗਰੂਰ ਜਾ ਰਿਹਾ ਹਾਂ ਆ ਤੁਸੀਂ ਦੇਖੋ ਚੌਂਕ ਦੇ ਵਿੱਚ ਚਾਰੇ ਪਾਸੇ ਇਹਨਾਂ ਨੇ ਗੱਡੀਆਂ ਲਗਾਤੀਆਂ ਡੀਐਸਪੀ ਆ ਰਿਹਾ ਹੈ ਐਸਐਚਓ ਲੱਗੇ ਹੋਏ ਐ ਇਹ ਜਿਹੜੀ ਧੱਕੇਸ਼ਾਹੀ ਪੰਜਾਬ ਦੇ ਵਿੱਚ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਐ ਹਾਂ ਜੀ ਜੀ ਦੇਖੋ ਮੈਂ ਜਾਣਾ ਇਸ ਅੰਗਰੂਪ ਤੁਸੀਂ ਇਹ ਰੋਕਣਾ ਬੰਦ ਕਰੋ ਮੈਨੂੰ ਇਸ ਤਰ੍ਹਾਂ ਇਹ ਕੋਈ ਗੱਲ ਐ ਯਾਰ ਨਹੀਂ ਜੀ ਪੰਜਾਬ ਦੇ ਵਿੱਚ ਤੁਸੀਂ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਦੇ ਮੁੱਖ ਮੰਤਰੀ ਨੇ ਇਹ ਕਾਦੀ ਰਿਕਵੈਸਟ ਐ ਇਹਦੇ ਵਿੱਚ ਮੈਂ ਕੋਈ ਗਲਤ ਕੰਮ ਕਰ ਰਿਹਾ ਮੈਂ ਕੋਈ ਧੱਕੇਸ਼ਾਹੀ ਕਰ ਰਿਹਾ ਮੈਂ ਕੋਈ ਗੈਰ ਸਵਿਧਾਨਿਕ ਕੰਮ ਕਰ ਰਿਹਾ ਮੈਂ ਕੋਈ ਕਾਨੂੰਨ ਤੇ ਬਾਹਰ ਜਾ ਰਿਹਾ ਮੈਂ ਇੱਕ ਲੋਕ ਤਰ ਤਰ ਤਰੀਕੇ ਦੇ ਨਾਲ ਹੋਰ ਇਹ ਧਰਨੇ ਦੇ ਵਿੱਚ ਜਾ ਰਿਹਾ ਤੇ ਤੁਸੀਂ ਸਾਰੀ ਪੁਲਿਸ ਮੈਨੂੰ ਲਗਾ ਕੇ ਸਾਰੇ ਚੌਕ ਬੰਦ ਕੀਤੇ ਹੋਏ ਇਸ ਤਰ੍ਹਾਂ ਚੱਲੂਗਾ ਯਾਰ ਇਹ ਕੰਮ ਤੁਸੀਂ ਇਸ ਤਰ੍ਹਾਂ ਨਾ ਕਰੋ ਮੇਰਾ ਰਸਤਾ ਛੱਡੋ ਮੈਨੂੰ ਜਾਣ ਦਿਓ ਕੋਸਮ ਗੱਲ ਇਹ ਬੇਦੀ ਕੋਈ ਚੱਲ ਰਿਕਵੈਸਟ ਆ ਸਭ ਨੂੰ ਕੀ ਜਰੂਰ ਕਿਹੜਾ ਬੰਦਾ ਹੈ ਠੀਕ ਤੁਸੀਂ ਮੈਂ ਜਾਣੇ ਜਾਣਾ ਹੈ ਇਹ ਕਿਵੇਂ ਮਰੰਡੇ 5 ਮੀਟਰ ਆਪਣੇ ਘਰ ਨੂੰ ਪਾਣਾ ਹੈ ਤੇ ਮੈਂ ਜਾਣਾ ਹੈ ਸੰਗਰੂਰ ਇਹ ਕੰਮ ਹੋਣਾ ਨਹੀਂ ਹੈ ਤੁਸੀਂ ਇਹ ਗਲਤ ਕਰ ਰਹੇ ਹੋ ਕਿ ਯਾਰ ਮੈਂ ਸਾਹ ਦਾ ਮੁੱਖ ਮੰਤਰੀ ਆਮ ਲੋਕਾਂ ਦਾ ਕੀ ਹੋ ਗਿਆ ਇਹਦਾ ਮਤਲਬ ਆਮ ਨੂੰ ਤਾਂ ਤੁਸੀਂ ਕੁੱਟਕੁੱਟ ਕੇ ਅੰਦਰ ਪਾੜ ਦੋਗੇ ਪੰਜਾਬ ਨੂੰ ਸਾਰਾ ਪੰਜਾਬ ਕੁੱਟ ਦੇ ਦੀ ਇਹ ਮੁੱਖ ਮੰਤਰੀ ਦੀ ਸਰਕਾਰ ਵੀ ਗੱਲ ਨਹੀਂ ਹੈਗੀ ਸਰ ਉਹ ਤਾਂ ਇੱਕ ਪਗਾਤ ਨੂੰ ਸਮਝਾਓ ਮਾੜੀ ਮੋੜੀ ਸ਼ਰਮ ਕਰੇ ਯਾਰ ਹੋਸ਼ ਕਰੇ ਉਹ ਨਹੀਂ ਇੱਥੇ ਰੈਲੀਆਂ ਕਰਦੇ ਰਹੇ ਜਦੋਂ ਸਾਡੀ ਸਰਕਾਰ ਸੀ ਕਿੱਥੇ ਸੀ ਸਰਕਾਰ ਉਹਨਾਂ ਨੂੰ ਧੱਕਾ ਕਰਿਆ ਕਿੱਥੇ ਰੋਕਿਆ ਉਹਨਾਂ ਨੂੰ ਮੈਂ 3 ਮਹੀਨੇ ਮੰਤਰੀ ਰਿਹਾ ਮੁੱਖ ਮੰਤਰੀ ਰਿਹਾ ਕਦੇ ਉਹਨੂੰ ਰੋਕਿਆ ਸਾਨੂੰ ਲੋਕਤੰਤਰ ਤਰੀਕੇ ਨਾਲ ਕੋਈ ਪ੍ਰੋਟੈਸਟ ਵੀ ਨਹੀਂ ਕਰਨ ਦੇਣਾ ਤੁਸੀਂ ਤੇ ਜੇ ਮੈਂ ਮੁੱਖ ਮੰਤਰੀ ਦੇ ਨਾਲ ਪਾੜਾ ਬਹਿ ਗਿਆ ਪਹਿਲਾਂ ਵੀ ਮੁੱਖ ਮੰਤਰੀ ਰਹੇ ਹੈ ਕਦੇ ਇਸ ਤਰ੍ਹਾਂ ਧੱਕਾ ਨਹੀਂ ਹੁੰਦਾ ਸੀ ਐਮਰਜੈਂਸੀ ਵਾਲੇ ਹਾਲਾਤ ਪੈਦਾ ਕਰਤੇ ਪੁਲਿਸ ਤੋਂ ਅੱਜ ਮੈਨੂੰ ਮੇਰੇ ਮਰੰਡਾ ਘਰ ਦੇ ਵਿੱਚ ਹੌਸ ਰੈਸਟ ਕੀਤਾ ਗਿਆ ਹੈ ਇਹ ਡੀਐਸਪੀ ਤੇ ਐਸਐਚਓ ਮਰੰਡਾ ਚੰਕੌਰ ਸਾਹਿਬ ਇਹਨਾਂ ਨੇ ਇਹਨਾਂ ਦੀ ਡਿਊਟੀ ਲੱਗੀ ਹੈ ਤੇ ਘਰ ਦੇ ਵਿੱਚ ਹੌਸ ਰੈਸਟ ਕਰਕੇ ਮੈਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹਣਾ ਕਿ ਕਿੰਨੇ ਕਿ ਦਿਨ ਰੋਕੋਗੇ ਜਿਹੜੇ ਕੱਖਾਂ ਦੇ ਵਿੱਚ ਅੱਗ ਹੈ ਉਹ ਬਹੁਤੀ देर ਰੁਕਦੀ ਨਹੀਂ ਹੁੰਦੀ ਤੇ ਅੱਗ ਨੇ ਪੜਕਣਾ ਹੀ ਪੜਕਣਾ ਹੈ ਤੇ ਮੁੱਖ ਮੰਤਰੀ ਜੀ ਜਿਹੜਾ ਤੁਸੀਂ ਇਹ ਨਿਊ ਦੇ ਪੰਜਾਬ ਦੇ ਲੋਕਾਂ ਵੱਲ ਪਾ ਰਹੇ ਹੋ ਉਹਨਾਂ ਨੂੰ ਕੁੱਟਕੁੱਟ ਕੇ ਘਰਾਂ ਦੇ ਵਿੱਚ ਰੋਕਿਆ ਜਾ ਰਿਹਾ ਹੈ ਉਹਨਾਂ ਦਾ ਜਾ ਰਿਹਾ ਹੈ ਇਹ ਨਿਊ ਦੇ ਮਹਿੰਗੇ ਪੈਣੇ ਤੇ ਤੁਸੀਂ ਪੰਜਾਬ ਦਾ ਆਪ ਹਾਲਾਤ ਖਰਾਬ ਕਰ ਰਹੇ ਹੋ ਇਹ ਗੱਲ ਸਮਝ ਲਓ ਚੰਦਾ ਪਰ ਆਪਕੋ ਗਵਾਦਾ ਪੰਜਾਬ ਤੁਹਾਨੂੰ ਦਿੱਤਾ ਗਿਆ ਸੀ ਤੁਸੀਂ ਪੰਜਾਬ ਦੇ ਹਾਲਾਤ ਖਰਾਬ ਕਰਕੇ ਇਹ ਹਾਲਾਤ ਪਿੱਤੇ ਹੋਏ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਦਾ ਮੰਤਰੀ ਸਾਹਿਬ ਦਾ ਆਪੋਜੀਸ਼ਨ ਲੀਡਰ ਜੇ ਇਥੇ ਸੇਫ ਨਹੀਂ ਹੈ ਉਸਨੂੰ ਹੌਸ ਅਰੈਸਟ ਕੀਤਾ ਜਾ ਸਕਦਾ ਹੈ ਤਾਂ ਆਮ ਲੋਕਾਂ ਦੀ ਕੀ ਹਾਲਾਤ ਹੋਣਗੇ ਆਮ ਲੋਕਾਂ ਨੂੰ ਤੁਸੀਂ ਕਿਸ ਤਰ੍ਹਾਂ ਧੂ ਧੂ ਕੇ ਚੌਂਕਾ ਤੇ ਕੁੱਟ ਕੇ ਵਾਪਸ ਮੋੜ ਰਹੇ ਹੋ ਲੇਕਿਨ ਇਹ ਕੋਈ ਬੱਸਾਂ ਵਿੱਚ ਲਿਆਂਦੇ ਹੋਏ ਭੀੜ ਨਹੀਂ ਐ ਇਹ ਲੋਕ ਪਹਿਲੇ ਦਿਨ ਵੀ ਆਪ ਮੁਹਾਰੇ ਆਏ ਸੀ ਅੱਜ ਵੀ ਆਪ ਮੁਹਾਰੇ ਆ ਰਹੇ ਆ ਸਾਡੇ ਬੋਲ ਪਗਾਰੇ ਲੋਕ ਅਰੁਣਾ ਲੋਕਾਂ ਦੀ ਮਦਦ ਕਰ ਰਹੇ ਜਿਨ੍ਹਾਂ ਨੂੰ ਤੁਸੀਂ ਦਬਾ ਰਹੇ ਹੋ ਸਰਕਾਰ ਦੇ ਵਿਰੁੱਧ ਆਵਾਜ਼ ਨੂੰ ਦਬਾ ਰਹੇ ਹੋ ਤੁਸੀਂ ਉਸ ਆਵਾਜ਼ ਨੂੰ ਦਬਾਉਣ ਵਾਸਤੇ ਤੁਸੀਂ ਇਹ ਜਿਹੜੀਆਂ ਚਾਰਾ ਜੋਈਆਂ ਪੁਲਿਸ ਸਾਡੇ ਤੇ ਤਾਇਨਾਤ ਕਰਕੇ ਲਗਾ ਰਹੇ ਹੋ ਇਹ ਤੁਹਾਡੀਆਂ ਚਲਣੀਆਂ ਨਹੀਂ ਜੇ ਮੁਗਲਾਂ ਦਾ ਰਾਜ ਨਹੀਂ ਰਿਹਾ ਜੇ ਅੰਗਰੇਜ਼ਾਂ ਦਾ ਰਾਜ ਨਹੀਂ ਰਿਹਾ ਜੇ ਐਮਰਜੈਂਸੀ ਹਾਲਾਤ ਇੱਥੇ ਪੰਜਾਬ ਦੀਆਂ ਨੇ ਰਹਿਣ ਨਹੀਂ ਦਿੱਤੇ ਤਾਂ ਜਿਹੜੀ ਤੁਸੀਂ ਅੱਜ ਅਣ एलानੀ ਐਮਰਜੈਂਸੀ ਲਗਾਈ ਹੈ ਇਹ ਵੀ ਨਹੀਂ ਰਹਿਣੀ ਇਹਨਾਂ ਨੂੰ ਬੰਦ ਕਰ ਲੋ ਨਹੀਂ ਤਾਂ ਲੋਕਾਂ ਨੇ ਪਿੰਡਾਂ 'ਚ ਤੁਹਾਨੂੰ ਬੜਿਆਂ ਨੂੰ ਕੁੱਟਣਾ ਹੈ ਔਰ ਮੈਂ ਅਪੀਲ ਕਰਨਾ ਚਾਹੁੰਦਾ ਪਿੰਡਾਂ ਦੇ ਲੋਕਾਂ ਨੂੰ ਕਿ ਜਨ ਵੀਰਾਂ ਦਾ ਲੀਡਰ ਆਉਂਦਾ ਉਹਨੂੰ ਪੁੱਛੋ ਕਿ ਆ ਜਿਹੜੀ ਹੌਸਲ ਅਰੈਸਟ ਕੀਤੀ ਹੋਈ ਹੈ ਆ ਜਿਹੜੀ ਸੰਗਰੂਰ ਦੇ ਵਿੱਚ ਤਾਨਾ ਦੇਣ ਨਹੀਂ ਦੇ ਰਹੇ ਉਸ ਤੁਸੀਂ ਕਿਉਂ ਕਰ ਰਹੇ ਇਹਨਾਂ ਦੇ ਪਾਖੀਆਂ ਪੈਣੀਆਂ ਪਿੰਡਾਂ ਦੇ ਵਿੱਚ ਮੁੱਖ ਮੰਤਰੀ ਜੀ ਸਾਨੂੰ ਦਾ ਘਰ ਚ ਰੋਕ ਲਿਆ ਤੁਸੀਂ ਕਰ ਤੇ ਆਪ ਬਾਹਰ ਨਿਕਲਦੇ ਦੇਖੋ ਪਿੰਡਾਂ ਜਾ ਕੇ ਦੇਖੋ ਕੱਲੇ ਫੇਰ ਤੁਹਾਨੂੰ ਪਤਾ ਲੱਗੇਗਾ ਜੇ ਪਾਥੀਆ ਨਾ ਪਈਆ ਤਾਂ ਚਰਨੀ ਚੰਨੀ ਨਾ ਕਿਓ ਜੇ ਤੁਹਾਨੂੰ ਲੋਕਾਂ ਨੇ ਡਲੇ ਨਾ ਮਾਰੇ ਤਾਂ ਚਰਨੀ ਚੰਨੀ ਦਾ ਕਿਓ ਆਓ ਜਿਹੜਾ ਕਰ ਰਾਂ ਲੋਕਾਂ ਦੇ ਵਿੱਚ ਇਕੱਲੇ ਮੈਂ ਇਕੱਲਾ ਨਿਕੜਦਾ ਹਾਂ ਤੁਸੀਂ ਰੋਕਦੇ ਹੋ ਆ ਪੁਲਿਸ ਲਗਾਤੀ ਹੈ ਮੇਰਾ ਕਾਰ ਚਾਰੇ ਪਾਸੇ ਦੇ ਘੇਰ ਲਿਆ ਖੜਣ ਤੇ ਆਇਆ ਤਾਂ ਚੌਂਕ ਤੇ ਰਿਹਾ ਸੀ ਕਿਸੇ ਪਾਸੇ ਨੂੰ ਜਾਣ ਨਹੀਂ ਦਿੱਤਾ ਇਹ ਚੰਨਣਾ ਕੋਈ ਨਹੀਂ ਕੰਮ ਆਖਰ ਨੂੰ ਅਣਕੁਲਾ ਦੇ ਹੱਥੋਂ ਨਿਕਲਣਾ ਵੋਟਾਂ ਦਾ ਲੋਕਾਂ ਨੂੰ ਅਧਿਕਾਰ ਹੈ ਲੋਕਾਂ ਨੇ ਵੋਟਾਂ ਪਾਉਣੀਆਂ ਜਿਸ ਤਰੀਕੇ ਦੇ ਨਾਲ ਲੋਕ ਤੁਹਾਨੂੰ ਲੈ ਕੇ ਆਏ ਸੀ ਸ਼ਗਨਾ ਦੇ ਨਾਲ ਉਸ ਤੋਂ ਉਲਟ ਤੁਹਾਨੂੰ ਢਲੇਵਾ ਕੇ ਪਹੁੰਚਾਣਗੇ